ਪੰਜਾਬ ਰੋਡਵੇਜ਼ ਦੇ ਕੱਚੇ ਪੱਕੇ ਮੁਲਾਜ਼ਮਾਂ ਵੱਲੋਂ ਐਲਾਨ ਕੀਤਾ ਗਿਆ ਹੈ ਕਿ ਕਿਹਾ ਗਿਆ ਸੀਗਾ ਕਿ 52 ਸੀਟਾਂ ਤੋਂ ਉੱਪਰ ਸਵਾਰੀਆਂ ਨਹੀਂ ਬੈਠਣਗੀਆਂ, ਲੇਕਿਨ 52 ਵਾਲੀ ਗਿਣਤੀ ਤਾਂ ਇੱਥੇ ਬਹੁਤ ਛੋਟੀ ਜਾਪਦੀ ਹੈ। ਕੁਝ ਮਿੰਟ ਪਹਿਲਾਂ ਦਾ ਸੀਨ ਸੀ, ਆਹ ਹੁਣ ਦੇਖ ਸਕਦੇ ਹੋ ਤੁਸੀਂ, ਐਦਾਂ ਹੁੰਦਾ ਕਿ ਬੱਸ ਨੂੰ ਅੱਡੇ 'ਚ ਲੱਗਣ ਵੀ ਨਹੀਂ ਦਿੰਦੇ, ਬੱਸ ਨੂੰ ਖੜਨ ਵੀ ਨਹੀਂ ਦਿੰਦੇ, ਤੇ ਨਾਲ ਦੇ ਨਾਲ ਆਹ ਦੇਖ ਸਕਦੇ ਹੋ ਸੀਟ ਮਿਲਣ ਦੇ ਚੱਕਰ ਦੇ ਵਿੱਚ ਕਿਸ ਤਰ੍ਹਾਂ ਭੱਜ ਭੱਜ ਕੇ ਬੱਸਾਂ 'ਚ ਵੜਿਆ ਜਾਂਦਾ ਹੈ।
ਜੇ ਬਾਈ ਚਾਂਸ ਸਾਡਾ ਡਰਾਈਵਰ ਸ਼ੀਸ਼ੇ 'ਚ ਝਾਕਣ ਲੱਗ ਜੇ, ਕਹਿੰਦੇ ਨੇ ਕਿ ਆਹ ਸਵਾਰੀ ਕਿੰਨੀ ਉਤਰਨ ਵਾਲੀ ਹੈ, ਇੱਕ ਹੈ ਕਿ ਦੋ ਹੈ, ਚਾਰ ਹੈ, ਪੰਜ ਹੈ, ਕਿ ਮੈਂ ਉਹ ਜਿਹਾ ਗੇਅਰ ਲਾ ਕੇ ਤੁਰਾਂ। ਠੀਕ ਹੈ ਨਾ? ਪਰ ਲੇਕਿਨ ਸਾਡੇ ਕਈ ਲੇਡੀ ਝਾਕਦੀ ਕਿ ਅੰਦਰ ਸਵਾਰੀਆਂ ਕਹਿੰਦੀਆਂ ਨੇ, ਸਾਡੇ ਵੱਲ ਹੀ ਝਾਕਦੀਆਂ ਨੇ ਜੀ। ਸਾਨੂੰ ਤਾਂ ਭੂੰਡ ਆਸ਼ਕ ਸਮਝ ਚੁੱਕਿਆ ਇਹਨਾਂ ਲੋਕਾਂ ਨੇ। ਹੱਲ ਇੱਕੋ ਇੱਕ ਹੈ ਜੀ, ਜਿਹੜਾ ਸਾਨੂੰ 10 10 ਸਾਲ 7 ਲੱਖ ਹੈ ਜਾਂ 7 ਲੱਖ ਜਾਂ 10 ਸਾਲ ਹੈ, ਜੋ ਵੀ ਕੁਛ ਹੈ, ਉਸ ਨੂੰ ਪਹਿਲ ਤੌਰ ਤੇ ਉਹ ਬੰਦ ਹੋਵੇ ਤੇ ਉਸ ਤੋਂ ਬਾਅਦ ਆਧਾਰ ਕਾਰਡ ਬੰਦ ਹੋਵੇ, ਫਿਰ ਅਸੀਂ ਸਵਾਰੀਆਂ ਚੱਕ ਸਕਦੇ ਹਾਂ ਤੇ ਫਿਰ ਅਸੀਂ ਆਪਦਾ ਕਾਮਯਾਬ ਹੋ ਸਕਦੇ ਹਾਂ। ਨਹੀਂ ਜਿਹੜਾ ਡਰਾਈਵਰ ਦੇ ਬੱਚੇ ਨੇ, ਜੋ ਵੀ ਕੁਛ ਹੈ, ਅਸੀਂ ਤਾਂ ਜਿਉਂਦੇ ਜਿਉਂਦੇ ਮਾਰ ਚੁੱਕੇ ਹਾਂ ਜੀ।
ਸੋ ਤੁਹਾਨੂੰ ਅੰਦਰ ਦਾ ਨਜ਼ਾਰਾ ਦਿਖਾਉਂਦੇ ਆ ਕਿ 52 ਸੀਟਾਂ 52 ਲੋਕਾਂ ਵਾਲੀ ਬੱਸ ਦੇ ਵਿੱਚ ਹੁਣ ਤੁਸੀਂ ਦੇਖੋ ਕਿ ਕੰਡਕਟਰ ਦੇ ਮਨਾ ਕਰਨ ਦੇ ਬਾਵਜੂਦ ਕਿੰਨੇ ਕੁ ਜ਼ਿਆਦਾ ਲੋਕ ਤੁੰਨ ਤੁੰਨ ਕੇ ਭਰਦੇ ਆ। ਹੁਣ ਇਹ ਤੁਸੀਂ ਮੁਫਤ ਵਿੱਚ ਜਾਣ ਦਾ ਲਾਲਚ ਲਾ ਲਓ, ਫ੍ਰੀ ਜਾਣ ਦਾ ਲਾਲਚ ਲਾ ਲਓ ਜਾਂ ਜੋ ਮਰਜ਼ੀ ਲਾ ਲਓ। ਪੰਜਾਬ ਰੋਡਵੇਜ਼ ਦੇ ਕੱਚੇ ਪੱਕੇ ਮੁਲਾਜ਼ਮਾਂ ਵੱਲੋਂ ਐਲਾਨ ਕੀਤਾ ਗਿਆ ਹੈ ਕਿ 52 ਸੀਟਾਂ ਵਾਲੀ ਬੱਸ, ਯਾਨੀ 52 ਸਵਾਰੀਆਂ, 52 ਤੋਂ ਉੱਪਰ ਸਵਾਰੀਆਂ ਸਾਡੀ ਸਰਕਾਰੀ ਬੱਸ 'ਚ ਨਹੀਂ ਬੈਠਣਗੀਆਂ। ਲੇਕਿਨ ਤੁਹਾਨੂੰ ਨਜ਼ਾਰਾ ਦਿਖਾਉਂਦੇ ਆ ਕਿ ਕਿਹਾ ਗਿਆ ਸੀਗਾ ਕਿ 52 ਸੀਟਾਂ ਤੋਂ ਉੱਪਰ ਸਵਾਰੀਆਂ ਨਹੀਂ ਬੈਠਣਗੀਆਂ, ਲੇਕਿਨ 52 ਵਾਲੀ ਗਿਣਤੀ ਤਾਂ ਇੱਥੇ ਬਹੁਤ ਛੋਟੀ ਜਾਪਦੀ ਹੈ। ਜੀ ਹਾਂ, 52 ਸੀਟਾਂ ਵਾਲੀ ਬੱਸ ਦੀ ਗੱਲ ਹੋਈ ਹੈ, ਪਰ ਸੀਟਾਂ ਦੇਖੋ ਕਿਵੇਂ ਤੁੰਨ ਕੇ ਭਰੀਆਂ ਪਈਆਂ। ਕਿਤੇ ਨਾ ਕਿਤੇ ਜਿਹੜੇ ਡਰਾਈਵਰ ਨੇ ਤੇ ਕੰਡਕਟਰ ਨੇ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਬਾਈ ਜੀ, ਕੰਡਕਟਰ ਸਾਹਿਬ, ਆ ਬੱਸ ਤੁਸੀਂ ਕਿਹੜੇ ਬੱਸ ਦੇ? ਬਾਈ ਜੀ, ਤੁਸੀਂ ਮੁਲਾਜ਼ਮ ਭਾਈਚਾਰੇ ਨੇ 52 ਸੀਟਾਂ ਦੀ ਕਮਿਟਮੈਂਟ ਵਾਪਸ ਕੀਤੀ ਆ।
ਮੇਰੀ ਗੱਲ ਸੁਣੋ ਵੀਰ ਜੀ, ਮੇਰੀ ਗੱਲ ਸੁਣੋ।
ਹਾਂਜੀ।
ਲੜਦੇ ਨੇ ਅਗਲੇ, ਚੜੀ ਜਾਂਦੇ ਨੇ, ਗੱਡੀ ਲੱਗਣ ਨਹੀਂ ਦਿੰਦੇ। ਕਿੰਨਿਆਂ ਨੂੰ ਰੋਕ ਲਾਏ, ਕਿੰਨਿਆਂ ਨਾਲ ਲੜੀਏ ਅਸੀਂ, ਦੱਸੋ ਜੀ।
ਠੀਕ ਹੈ, ਪਰ ਜਿਹੜਾ ਤੁਹਾਡਾ ਆਪਸੀ ਭਾਈਚਾਰਾ, ਆਪਸੀ ਏਕਤਾ ਹੈ, ਫਿਰ ਉਹ ਟੁੱਟਦੀ ਹੈ, ਉਹ ਟੁੱਟਦੀ ਹੈ।
ਮੈਂ ਸਮਝ ਨਹੀਂ ਰਹੀ, ਮੈਨੂੰ ਰੋਕਿਆ ਜੀ, ਬਥੇਰਾ ਰੋਕਿਆ, ਬਥੇਰਾ ਰੋਕਿਆ, ਨਹੀਂ ਰੁਕਿਆ ਜੀ। ਹੁਣ ਤੁਸੀਂ ਆਏ, ਉਤਰ ਗਏ ਜੀ ਡਰਦੇ ਮਾਰੇ ਫੇਰ ਜੀ।
ਸਾਡੇ ਥੋੜੀ ਡਰਦੇ ਹੁਣ ਅਸੀਂ
ਕੋਸ਼ਿਸ਼ ਕਰੋ, ਮੈਂ ਸਮਝ ਗਿਆ, ਹਾਂਜੀ।
ਕੱਲਾ ਬੰਦਾ ਜੀ ਕੰਡਕਟਰ, ਕਿੰਨਿਆਂ ਨਾਲ ਲਾ ਲਓ। ਠੀਕ ਹੈ ਵੀਰ ਜੀ।
ਹੁਣ ਵੀ ਕੋਸ਼ਿਸ਼ ਕਰਨੀ ਹੈ ਕਿ 52 ਤੋਂ ਉੱਪਰ ਚੜ੍ਹਨ ਨਾ।
ਮੈਂ ਲੈ ਕੇ ਨਹੀਂ ਆਂਦਾ ਵੀਰ ਜੀ ਹਾਂ, ਮੈਂ ਲੈ ਕੇ ਗੇੜਾ ਮਾਰੋ ਤਾਂ ਦੇਖੋ ਕਿੰਨੇ ਖੜੇ ਨੇ।
ਲੈ ਕੇ ਨਹੀਂ ਜਾਣੇ ਉੱਪਰ। ਸੋ ਆ ਤੁਹਾਨੂੰ ਅੰਦਰ ਦਾ ਸੋ ਤੁਹਾਨੂੰ ਅੰਦਰ ਦਾ ਨਜ਼ਾਰਾ ਦਿਖਾਉਂਦੇ ਆ ਕਿ 52 ਸੀਟਾਂ, 52 ਲੋਕਾਂ ਵਾਲੀ ਬੱਸ ਦੇ ਵਿੱਚ ਹੁਣ ਤੁਸੀਂ ਦੇਖੋ ਕਿ ਕੰਡਕਟਰ ਦੇ ਮਨਾ ਕਰਨ ਦੇ ਬਾਵਜੂਦ ਕਿੰਨੇ ਕੁ ਜ਼ਿਆਦਾ ਲੋਕ ਤੁੰਨ ਤੁੰਨ ਕੇ ਭਰਦੇ ਆ। ਹੁਣ ਇਹ ਤੁਸੀਂ ਮੁਫਤ ਵਿੱਚ ਜਾਣ ਦਾ ਲਾਲਚ ਲਾ ਲਓ, ਫ੍ਰੀ ਜਾਣ ਦਾ ਲਾਲਚ ਲਾ ਲਓ ਜਾਂ ਜੋ ਮਰਜ਼ੀ ਲਾ ਲਓ, ਕਿ ਜਦ ਹੁਣ ਪੰਜਾਬ ਰੋਡਵੇਜ਼, PRTC, PEPSU, ਉਹਨਾਂ ਸਾਰਿਆਂ ਵੱਲੋਂ ਆਪਸ ਦੇ ਵਿੱਚ ਇੱਕ ਸਲਾਹ ਮਸ਼ਵਰਾ ਕੀਤਾ ਗਿਆ ਹੈ ਕਿ 52 ਸੀਟਾਂ ਵਾਲੀ ਬੱਸ 'ਚ 52 ਹੀ ਸਵਾਰੀਆਂ ਹੋਣਗੀਆਂ, ਇਸ ਤੋਂ ਵੱਧ ਸਵਾਰੀਆਂ ਨਹੀਂ ਜਾਣਗੀਆਂ। First come first serve basis ਹੁੰਦੀਆਂ ਨੇ, ਯਾਨੀ ਕਿ ਜਿਹੜਾ ਪਹਿਲਾਂ ਬਹਿ ਗਿਆ ਸੀਟ ਤੇ ਉਹ ਬਹਿ ਗਿਆ, ਪਰ ਫਿਰ ਵੀ ਵਿਚਕਾਰ ਲਾਂਘੇ ਦੇ ਵਿੱਚ ਇਸ ਤਰ੍ਹਾਂ ਧੱਕੇ ਨਾਲ ਚੜ੍ਹਨਾ ਤੇ ਧੱਕੇ ਨਾਲ ਚੜ੍ਹ ਕੇ ਫਿਰ ਸਫ਼ਰ ਕਰਨ ਦੀ ਕੋਸ਼ਿਸ਼ ਕਰਨਾ, ਇਹ ਕਿੰਨਾ ਕੁ ਮੁਨਾਸਬ ਹੈ, ਇਹ ਕਿੰਨਾ ਕੁ ਸਹੀ ਹੈ, ਆਪ ਸੋਚ ਸਕਦੇ ਹੋ। ਬਾਈ ਜੀ, ਇਹ ਕਹਿੰਦੇ ਵੀ 52 ਸੀਟਾਂ ਵਾਲੀ ਬੱਸ ਹੈ, 52 ਬੰਦੇ ਚੜ੍ਹਨ, ਅਸੀਂ ਐਕਸਟਰਾ ਨਹੀਂ ਚਾੜ੍ਹਦੇ, ਫਿਰ ਵੀ ਲੋਕ ਬੱਸ 'ਚ ਭਰਦੇ ਕਿਉਂ ਨੇ ਇੰਨੇ?
ਲੋਕ ਘਰ ਕਿਵੇਂ ਜਾਣਗੇ ਜਿਹੜੇ ਦੂਰੋਂ ਆਏ ਹੋਏ ਨੇ, ਸੰਗਰੂਰ ਤੋਂ ਆਏ, ਕੋਈ ਪਾਤੜਾਂ ਤੋਂ, ਘਰ ਕਿਵੇਂ ਜਾਣਗੇ ਜੀ, ਅਗਰ ਬੱਸ ਨਹੀਂ ਹੋਊਗੀ?
ਕੋਈ ਹੋਰ ਅਗਲੀ ਬੱਸ 'ਚ ਕਿਉਂ ਨਹੀਂ?
ਅਗਲੀ ਵਾਰ ਫੇਰ ਭਰ ਜਾਣੀ ਹੈ।
ਫਿਰ ਦੱਸੋ, ਜਿਹੜੇ ਹੁਣ ਇਹਨਾਂ ਨੇ ਆਪਸ 'ਚ ਸਲਾਹ ਕੀਤੀ ਹੈ, ਇਹ ਕਹਿੰਦੇ ਆ ਵੀ ਅਸੀਂ ਓਵਰਲੋਡ ਬੱਸ ਕਰਾਂਗੇ, ਸਾਨੂੰ ਡਰਾਈਵਿੰਗ ਵੇਲੇ ਔਖ ਹੁੰਦੀ ਹੈ, ਖੱਬੇ ਸੱਜੇ ਬੈਲੈਂਸ ਬਣਾਉਣਾ ਪੈਂਦਾ ਹੈ, ਕੰਡਕਟਰ ਡਰਾਈਵਰ ਕੀ ਕਰੇ?
ਇਹ 'ਚ ਨੁਕਸਾਨ ਤਾਂ ਲੋਕਾਂ ਦਾ ਹੋ ਰਿਹਾ ਨਾ ਜੀ, ਹੋਰ ਤਾਂ ਕਿਹਦਾ ਨੁਕਸਾਨ ਤਾਂ ਨਹੀਂ ਹੋ ਰਿਹਾ। ਜਾਂ ਪ੍ਰਾਈਵੇਟ ਵਾਲੀ ਬੱਸ ਆਊਗੀ, ਬੱਸ ਉਹ ਭਰ ਕੇ ਚਲੀ ਜਾਊਗੀ, ਉਹ ਤਾਂ ਕੋਈ ਕਹਿੰਦਾ ਨਹੀਂ, ਉਹ 80 ਸਵਾਰੀ ਲੈ 90 ਲੈ ਜਾਊਗੀ।
ਠੀਕ ਹੈ।
ਪ੍ਰਾਈਵੇਟ ਦਾ ਕੋਈ ਬੋਲਦਾ ਨਹੀਂ।
ਨਹੀਂ, ਲੇਕਿਨ ਇਹ ਤਾਂ ਜਿਹੜੇ ਕੱਚੇ ਪੱਕੇ ਸਰਕਾਰੀ ਮੁਲਾਜ਼ਮ ਨੇ, ਉਹਨਾਂ ਨੇ ਸਲਾਹ ਕੀਤੀ ਹੈ ਜੀ ਆਪਸ ਵਿੱਚ।
ਉਹ ਤਾਂ ਠੀਕ ਹੈ ਜੀ, ਜਿਹੜੇ ਦੂਰੋਂ ਮੈਂ ਸੰਗਰੂਰ ਤੋਂ ਆਇਆ ਜੀ, ਮੈਂ ਕੀ ਕਰਾਂ, ਕਰਨੀ ਆਵਾਂ ਦੱਸੋ?
ਉਹਨੇ ਕੁਝ ਤਾਂ ਸੋਚ ਕੀਤੀ ਹੋਣੀ ਹੈ ਬਾਈ।
5 ਵੱਜ ਗਏ, ਮੈਂ ਵੇਟ ਕਰੀ ਆ ਬੱਸ ਦੀ ਵੀ ਘੰਟੇ ਬਾਅਦ ਆਊਗੀ, 2 ਘੰਟੇ ਬਾਅਦ ਆਊਗੀ, ਖੜਰਾ ਮਾਈ ਫਿਰ ਕੀ।
ਤੇ ਸਿੰਘ ਸਾਹਿਬ, ਇਹਦਾ ਫਿਰ ਹੱਲ ਕੀ ਦੇਖਦੇ ਹੋ? ਤੁਹਾਡਾ ਪੁਆਇੰਟ ਵੈਲਿਡ ਹੈ, ਇਹਦਾ ਹੱਲ ਕੀ ਹੋ ਸਕਦਾ ਫਿਰ?
ਇਹ ਸਰਕਾਰ ਨਾਲ ਇਹਨਾਂ ਨੂੰ ਗੱਲਬਾਤ ਕਰਨੀ ਚਾਹੀਦੀ ਹੈ ਨਾ ਜੀ, ਆਮ ਲੋਕ ਤਾਂ ਦੁਖੀ ਹੋ ਰਹੇ ਨੇ ਨਾ ਜੀ, ਇਹਨਾਂ ਲੜਾਈ 'ਚ ਆਮ ਲੋਕ ਦੁਖੀ ਹੋ ਰਹੇ ਨੇ ਨਾ ਜੀ।
ਮਤਲਬ ਬੱਸਾਂ ਦਾ ਗੇੜਾ ਵਧਣਾ ਚਾਹੀਦਾ ਫਿਰ, ਇਹੀ ਹੈ?
ਜਾਂ ਤਾਂ ਬੱਸਾਂ ਵਧਾਓ ਜੀ, ਹੋਰ ਤਾਂ ਇਹੀ ਕਰ ਸਕਦੇ ਜੀ। ਹਾਂਜੀ।
ਠੀਕ ਹੈ। ਸੋ ਕਿਤੇ ਨਾ ਕਿਤੇ ਉਹਨਾਂ ਦੇ ਆਪਣੇ ਵੈਲਿਡ ਪੁਆਇੰਟਸ ਨੇ, ਕੋਈ ਨਾ ਕੋਈ ਆਪਣੀ ਗੱਲ ਰੱਖਦੇ ਆ ਵੀ ਜੇ ਹੁਣ ਸ਼ਾਮ ਦਾ ਵੇਲਾ ਆ, ਹਨੇਰਾ ਪੈਣ ਵਾਲਾ ਵਾ, ਜੇ ਅਸੀਂ ਆਪਣੇ ਆਪਣੇ ਪਿੰਡਾਂ ਨੂੰ, ਸ਼ਹਿਰਾਂ ਨੂੰ ਜਾਣਾ ਤਾਂ ਅਸੀਂ ਉਹ ਕਿਵੇਂ ਜਾਈਏ? ਤੇ ਕਿੰਨਾ ਕੁ ਤੁਸੀਂ ਇਸ ਚੀਜ਼ ਨੂੰ ਵੈਲਿਡ ਸਮਝਦੇ ਹੋ, ਕਿਵੇਂ ਤੁਹਾਨੂੰ ਲੱਗਦਾ? ਜਿਵੇਂ ਰਸ਼ ਇੰਨਾ ਜ਼ਿਆਦਾ ਪੈ ਰਿਹਾ ਹੈ, ਤੁਹਾਨੂੰ ਕਿਵੇਂ ਲੱਗਦਾ ਵੀ ਇਹਦਾ ਹੱਲ ਕੀ ਹੋਣਾ ਚਾਹੀਦਾ ਹੈ ਕਿ ਬੱਸ ਵਿੱਚ ਓਵਰਲੋਡਿੰਗ ਨਾ ਹੋਵੇ?
ਬੱਸ ਸਰਵਿਸ ਹੀ ਵਧਣੀ ਚਾਹੀਦੀ ਹੈ। ਹਾਂਜੀ, ਬੱਸ ਸਰਵਿਸ ਵਧਣੀ ਚਾਹੀਦੀ ਹੈ, ਜਿਹਦੇ ਨਾਲ ਸਾਰੇ ਜਿਹੜੇ ਹੈਗੇ ਨੇ ਲੋਕ ਘਰਾਂ ਨੂੰ ਜਾ ਸਕਣ।
ਜਿੱਦਾਂ ਇਹ ਕੱਚੇ ਪੱਕੇ ਮੁਲਾਜ਼ਮ ਕਹਿ ਰਹੇ ਆ ਜੀ, first come first serve basis, ਪਹਿਲਾਂ 52 ਸੀਟਾਂ ਨੇ, 52 ਜਾਣੇ ਆਣ, ਬੰਦੇ ਆਣ, ਜਨਾਨੀ ਆਣ, ਆ ਕੇ ਬੈਠਣ, ਪਰ ਫਿਰ ਉਸ ਤੋਂ ਬਾਅਦ ਧੱਕੇ ਦੇ ਵਿੱਚ ਚੜ੍ਹਨਾ, ਇਹ ਕਿੰਨਾ ਕੁ ਮੁਨਾਸਬ ਹੈ?
ਮੁਨਾਸਿਬ ਤਾਂ ਨਹੀਂ, ਪਰ ਹੋਰ ਕੋਈ ਸੋਲੂਸ਼ਨ ਵੀ ਨਹੀਂ ਹੈ, ਕਿਉਂਕਿ 2 ਜਾਂ 3 ਘੰਟੇ ਦਾ ਸਫ਼ਰ ਕਰਕੇ ਲੋਕਾਂ ਨੇ ਸੰਗਰੂਰ, ਪਾਤੜਾਂ, ਮਲੇਰਕੋਟਲਾ ਜਾਣਾ ਹੈ। ਸੋ ਹਾਂਜੀ, ਸ਼ਾਮ ਦਾ ਟਾਈਮ ਹੈ, ਇਸ ਲਈ ਮੁਨਾਸਿਬ ਹੀ ਨਹੀਂ ਹੈ।
ਸੋ ਕਿਤੇ ਨਾ ਕਿਤੇ ਹਰ ਚੀਜ਼ ਦੇ ਕਹਿੰਦੇ ਨੇ there are two sides of a coin, ਹਰ ਸਿੱਕੇ ਦੇ ਦੋ ਪਹਿਲੂ ਹੁੰਦੇ ਨੇ, ਦੋ ਸਾਈਡਾਂ ਹੁੰਦੀਆਂ ਸਿੱਕੇ ਦੀਆਂ। ਤੇ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਅਸੀਂ ਨਹੀਂ ਬੱਸ ਚੜ੍ਹਦੇ ਤਾਂ ਫਿਰ ਅਸੀਂ ਕਰੀਏ ਵੀ ਕੀ? ਪ੍ਰਾਈਵੇਟ ਵਾਲੇ ਤਾਂ 52 ਦੀ ਥਾਂ 62, 72 ਵੀ ਲੈ ਜਾਣਗੇ, ਪਰ ਅਸੀਂ ਉਸੇ ਕੀ ਕਰ ਸਕਦੇ ਹਾਂ? ਸੋ ਗੱਲਬਾਤ ਵੀ ਕੀਤੀ ਹੈ ਲੋਕਾਂ ਨਾਲ, ਬਾਕੀ ਹੁਣ ਬੱਸ ਤੁਰ ਰਹੀ ਹੈ, ਪਰ ਫਿਰ ਵੀ ਗੱਲ ਉਹੀ ਹੈ ਕਿ ਕਿਵੇਂ ਤੇ ਕਿਸ ਤਰ੍ਹਾਂ, ਕਿਉਂਕਿ ਹੁਣ ਥੋੜਾ ਜਿਹਾ ਇਹ ਬੱਸ ਫਿਰ ਵੀ ਤੁਰਦੀ ਲੱਗਦੀ ਪਈ ਹੈ ਹੁਣ, ਕਿਉਂਕਿ ਹੁਣ ਉਨੇ ਕੁ ਹੀ ਸੀਟਾਂ ਭਰੀਆਂ ਗਈਆਂ ਨੇ। ਪਰ ਕੁਝ ਮਿੰਟ ਪਹਿਲਾਂ ਦਾ ਸੀਨ ਸੀ, ਆਹ ਹੁਣ ਦੇਖ ਸਕਦੇ ਹੋ ਤੁਸੀਂ, ਐਦਾਂ ਹੁੰਦਾ ਕਿ ਬੱਸ ਨੂੰ ਅੱਡੇ 'ਚ ਲੱਗਣ ਵੀ ਨਹੀਂ ਦਿੰਦੇ, ਬੱਸ ਨੂੰ ਖੜਨ ਵੀ ਨਹੀਂ ਦਿੰਦੇ, ਤੇ ਨਾਲ ਦੇ ਨਾਲ ਆਹ ਦੇਖ ਸਕਦੇ ਹੋ ਸੀਟ ਮਿਲਣ ਦੇ ਚੱਕਰ ਦੇ ਵਿੱਚ ਕਿਸ ਤਰ੍ਹਾਂ ਭੱਜ ਭੱਜ ਕੇ ਬੱਸਾਂ 'ਚ ਵੜਿਆ ਜਾਂਦਾ ਹੈ, ਕਿਉਂਕਿ ਹਰ ਕਿਸੇ ਨੇ ਆਪਦੇ ਆਪਦੇ ਘਰਾਂ ਨੂੰ ਜਾਣਾ ਹੈ, ਕੰਮਾਂ ਕਾਰਾਂ ਤੋਂ ਘਰਾਂ ਨੂੰ ਮੁੜਨਾ ਹੈ, ਪਿੰਡਾਂ ਸ਼ਹਿਰਾਂ ਨੂੰ ਜਾਣਾ ਹੈ। ਪਰ ਬਾਈ ਜੀ, 52 ਸੀਟਾਂ 52 ਹੀ ਜਾਣੇ ਲੈ ਕੇ ਜਾਣੇ ਨੇ, ਇਹ ਫੈਸਲਾ ਲਿਆ ਗਿਆ। ਕੀ ਸੋਝੀ ਸੀ, ਕੀ ਸੋਚ ਸੀ, ਕੀ ਕਾਰਨ ਸੀ?
ਇਹਦੇ ਦੋ ਹੀ ਪੱਖ ਨੇ ਜੀ, ਇਹ ਚੰਗਾ ਵੀ ਆ ਤੇ ਮਾੜਾ ਵੀ ਆ।
ਦੋਵੇਂ ਦੱਸੋ।
ਦੋਨੇ। ਇੱਕ ਤਾਂ ਵੀ ਲੋਕਾਂ ਨੇ ਕੰਮਾਂ ਕਾਰਾਂ ਤੇ ਜਾਣਾ, ਠੀਕ ਆ, ਬਾਕੀ ਦੂਜਾ ਵੀ ਨੁਕਸਾਨ ਵੀ ਬਹੁਤ ਆ ਜੀ। ਡਰਾਈਵਰ ਕੰਡਕਟਰ ਤੇ ਜਿਹੜਾ ਕੇਸ ਬਣਿਆ, ਉਹ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਡਰਾਈਵਰ ਕੰਡਕਟਰ ਦੀ।
ਠੀਕ ਹੈ।
ਪਬਲਿਕ ਧੱਕਾ ਕਰਦੀ ਆ ਤੇ ਕੋਈ ਨੁਕਸਾਨ ਹੁੰਦਾ।
ਧੱਕਾ ਕਿਸ ਵੇ ਨਾਲ ਕਰਦੀ ਆ?
ਧੱਕਾ ਇਹ ਕਦੇ 52 ਸਵਾਰੀਆਂ ਅਲਾਉਡ ਨਹੀਂ ਆ, 100 100 ਚੜ੍ਹਦੀ ਆ, ਡਰਾਈਵਰ ਕੰਡਕਟਰ ਵਿਚਾਰੇ ਲੜਦੇ ਕਰਦੇ ਆ।
ਠੀਕ ਹੈ।
ਪਰ ਇਹ ਗਲਤ ਆ ਜੀ।
ਬਿਲਕੁਲ। ਜਿਵੇਂ ਕੰਡਕਟਰ ਨੇ ਪਹਿਲਾਂ ਵੀ ਕਿਹਾ, ਕਹਿੰਦਾ ਮੈਂ ਕੱਲਾ ਕਿੰਨੇ ਨਾਲ ਬਹਿਸ ਲਾਂ?
ਕਿੰਨਾ ਨਾਲ ਬਿਲਕੁਲ ਜਾਇਜ਼ ਆ ਜੀ, ਬਿਲਕੁਲ ਜਾਇਜ਼ ਆ ਜੀ।
ਬੰਦਿਆਂ ਨਾਲ ਬਹਿਸ ਲਾਂ, ਜਨਾਨੀਆਂ ਨਾਲ। 52 ਨੇ ਜਾਇਜ਼, ਕਾਨੂੰਨ ਇਹੀ ਜੀ ਬਣਦੀ ਸਿੰਘ ਸਾਹਿਬ।
ਲੇਡੀ ਨੂੰ ਕੁਛ ਕੀ ਕਹੀਏ ਅਸੀਂ?
ਕੀ ਕਹਿ ਲਈਏ, ਬਿਲਕੁਲ ਠੀਕ ਹੈ।
ਇੱਕ ਕਾਨੂੰਨ ਹੈ ਕਿ ਜੇ ਲੇਡੀ ਨੂੰ ਹੱਥ ਲਾਤਾ ਤਾਂ ਉਹ ਤੇ ਪਰਚਾ ਦਰਜ ਸਿੱਧਾ।
ਹਾਂ,
ਸਜ਼ਾ ਹੁੰਦੀ ਹੈ।
ਭਾਵੇਂ ਅਨਇੰਟੈਂਸ਼ਨ ਗਲਤੀ ਨਾਲ ਹੱਥ ਲੱਗ ਜੇ,
ਜੇ ਬਾਈ ਚਾਂਸ ਸਾਡਾ ਡਰਾਈਵਰ ਸ਼ੀਸ਼ੇ 'ਚ ਝਾਕਣ ਲੱਗ ਜੇ, ਕਹਿੰਦੇ ਨੇ ਕਿ ਆਹ ਸਵਾਰੀ ਕਿੰਨੀ ਉਤਰਨ ਵਾਲੀ ਹੈ, ਇੱਕ ਹੈ ਕਿ ਦੋ ਹੈ, ਚਾਰ ਹੈ, ਪੰਜ ਹੈ, ਕਿ ਮੈਂ ਉਹੋ ਜਿਹਾ ਗੇਅਰ ਲਾ ਕੇ ਤੁਰਾਂ।
ਹਾਂ।
ਠੀਕ ਹੈ ਨਾ? ਪਰ ਲੇਕਿਨ ਸਾਡੇ ਕਈ ਲੇਡੀ ਝਾਕਦੀ ਕਿ ਅੰਦਰ ਸਵਾਰੀਆਂ ਕਹਿ ਜਾਂਦੀਆਂ ਨੇ, ਸਾਡੇ ਵੱਲ ਹੀ ਝਾਕਦੀਆਂ ਨੇ ਜੀ।
ਹਾਂ।
ਸਾਨੂੰ ਤਾਂ ਭੂੰਡ ਆਸ਼ਕ ਸਮਝ ਚੁੱਕੇ ਇਹਨਾਂ ਲੋਕਾਂ ਨੇ।
ਲਾਉਣਾ ਹੁੰਦਾ ਹੈ,
ਹਾਂ, ਮੂੰਹ ਲਾਉਣਾ ਹੈ ਜੀ। ਜਾ ਕੇ ਅੰਦਰ ਇੱਥੇ ਹੈੱਡ ਟੀਚਰ ਹੈ, ਕੋਈ ਵੀ ਹੈ, ਜੋ ਵੀ ਸਾਡਾ ਇੰਚਾਰਜ ਹੈ, ਉਹਦੇ ਕੋਲ ਕੰਪਲੇਂਟ ਕਰਦੇ ਨੇ ਜੀ।
ਹਾਂ, ਸੱਚ ਹੈ, ਸੱਚ ਹੈ। ਫਿਰ ਇਹਦਾ ਬਾਈ ਜੀ ਦਾ ਹੱਲ ਕੀ ਸਮਝਦੇ ਹੋ ਕਿ ਥੋੜਾ ਜਿਹਾ ਆਪਣਾ ਕੋਈ ਦਿਮਾਗ ਦੱਸੋ।
ਹੱਲ ਤਾਂ ਮੈਂ ਦੱਸਦਾ ਜੀ, ਹੱਲ ਇੱਕੋ ਇੱਕ ਹੈ ਜੀ, ਜਿਹੜਾ ਸਾਨੂੰ 10 ਸਾਲ, 7 ਲੱਖ ਹੈ ਜਾਂ 7 ਲੱਖ ਜਾਂ 10 ਸਾਲ ਹੈ, ਜੋ ਵੀ ਕੁਛ ਹੈ, ਉਸ ਨੂੰ ਪਹਿਲ ਤੌਰ ਤੇ ਉਹ ਬੰਦ ਹੋਵੇ ਤੇ ਉਸ ਤੋਂ ਬਾਅਦ ਆਧਾਰ ਕਾਰਡ ਬੰਦ ਹੋਵੇ, ਫੇਰ ਅਸੀਂ ਸਵਾਰੀਆਂ ਚੱਕ ਸਕਦੇ ਹਾਂ ਤੇ ਫੇਰ ਅਸੀਂ ਆਪਦਾ ਕਾਮਯਾਬ ਹੋ ਸਕਦੇ ਹਾਂ। ਨਹੀਂ ਜਿਹੜਾ ਡਰਾਈਵਰ ਦੇ ਬੱਚੇ ਨੇ, ਜੋ ਵੀ ਕੁਛ ਹੈ, ਅਸੀਂ ਤਾਂ ਜਿਉਂਦੇ ਜਿਉਂਦੇ ਮਾਰ ਚੁੱਕੇ ਹਾਂ ਜੀ।
ਮੈਂ ਸਮਝ ਗਿਆ। ਇੱਕ ਦਿਮਾਗ ਤੇ ਬੋਝ ਪੈ ਜਾਂਦਾ ਹੈ, ਇੱਕ ਫ੍ਰੀ ਮਾਈਂਡ ਹੋ ਕੇ ਗੱਡੀ ਚਲਾਉਣੀ ਹੈ ਜੀ, ਬੋਝ ਪੈ ਜਾਣਾ।
ਸੁਣੋ, ਜੇ ਕੱਲ ਸਾਤੋਂ ਕੁਛ ਅਚਾਨਕ ਚੱਕ
ਅਚਾਨਕ ਕੀ ਹੁੰਦਾ?
ਅਚਾਨਕ ਚੱਕ ਡਰਾਈਵਰ ਦੀ ਗਲਤੀ ਨਾਲ ਵੀ ਮਰ ਜਾਵੇ, ਮੈਨੂੰ ਇਹ ਦੱਸੋ, ਜਿਹੜਾ ਬੰਦਾ 12,000 ਤੇ ਪੀਆਰਟੀਸੀ ਪੰਜਾਬ ਰੋਡ ਦੇ ਵਿੱਚ ਡਰਾਈਵਰ ਕੱਚਾ ਹੈ, ਉਹ ਵੀ ਕੰਡਕਟਰ ਬੇਸ ਤੇ, ਉਹ ਕਿੱਥੇ 10 ਲੱਖ ਦੇ ਦੂ?
ਮੇਰਾ ਗੱਲਬਾਤ ਕਰਨਾ ਫਰਜ਼ ਹੈ ਮੇਰਾ, ਮੈਂ ਹਰੇਕ ਦਾ ਪੱਖ ਲੈ ਰਿਹਾ। ਹੋਰ ਮੇਰਾ ਕੋਈ ਹੋਰ ਕੀ ਬਾਈ ਜੀ ਕੋਈ ਬੋਲ ਸਕੇ ਜੀ? ਹਾਂਜੀ ਬਾਈ ਜੀ, ਬੋਲੋ।
ਹਾਂਜੀ ਸਰ, ਇਹਦਾ ਪ੍ਰੋਪਰ ਹੱਲ ਹੈ ਜੀ, ਘੱਟ ਤੋਂ ਘੱਟ ਪੰਜਾਬ ਦੇ ਵਿੱਚ 10,000 ਬੱਸ ਹੋਵੇ। ਪੰਜਾਬ ਦੀ ਘੱਟੋ ਘੱਟ 3.5 ਕਰੋੜ ਜਨਸੰਖਿਆ, ਉਹ ਡਿਪੈਂਡ ਆ ਉਹ ਸਰਕਾਰੀ ਟਰਾਂਸਪੋਰਟ ਤੇ। ਜਿਹਨੇ ਮੰਨ ਲਓ ਕਿਰਾਇਆ ਲਾਉਣਾ, ਕਿੱਦਾਂ ਵੀ ਸਫ਼ਰ ਕਰਨਾ, ਹਰੇਕ ਨੇ ਸਫ਼ਰ ਕਰਨਾ। ਮੰਨ ਲਓ ਜਿੱਦਾਂ ਆਪਣੇ ਪੰਜਾਬ ਦੇ ਵਿੱਚ ਜਨਸੰਖਿਆ ਘੱਟੋ ਘੱਟ 10,000 ਬੱਸ ਹੋਵੇ ਤੇ ਪ੍ਰੋਪਰ ਤੌਰ ਤੇ ਮੁਲਾਜ਼ਮ ਭਰਤੀ ਕੀਤੇ ਜਾਣ ਤੇ ਉਹ ਲੋਕਾਂ ਨੂੰ ਸਰਵਿਸ ਮਿਲ ਸਕੇ।
ਠੀਕ ਹੈ।
ਇਹ ਫ੍ਰੀ ਦੀ ਸਹੂਲਤ ਆ ਜਿਹੜੀ, ਇਹ ਸਰਕਾਰਾਂ ਦਾ ਚਲੋ ਫਰਜ਼ ਬਣਦਾ ਦੇ ਰਹੀ ਆ, ਪਰ ਇਹਨੂੰ ਪ੍ਰੋਪਰ ਤਰੀਕੇ ਨਾਲ ਦੇਵੇ, ਨਾ ਕਿ ਇੱਕ ਜਰੀਆ ਬਣਾਵੇ ਕਿ ਗਧਾ ਕੁੱਤਾ ਇੱਕੇ ਹੋ ਰਿਹਾ।
ਬਿਲਕੁਲ ਠੀਕ ਹੈ।
50 ਸੀਟਡ ਗੱਡੀ ਆ, 150
ਇੱਕ ਗੱਲ ਹੋਰ ਹੈ, ਇਹ ਜਿੰਨੀ ਗੱਡੀ ਟਰਾਂਸਪੋਰਟ ਸਰਕਾਰੀ ਹੈ, ਪੀਆਰਟੀਸੀ ਹੈ, ਪੰਜਾਬ ਰੋਡਵੇਜ਼ ਹੈ, ਕਿਸੇ ਦਾ ਇੰਸ਼ੋਰ ਨਹੀਂ ਹੈਗਾ।
ਅੱਛਾ, ਇਹ ਵੀ ਗੱਲ ਪੱਕੀ ਹੈ।
ਹਾਂਜੀ, ਕਿਸੇ ਦਾ ਇੰਸ਼ੋਰ ਨਹੀਂ ਹੈਗਾ। ਇਹ ਸਾਡੇ ਡਰਾਈਵਰ ਭਰਾ, ਕੰਡਕਟਰ ਭਰਾ, ਕੰਡਕਟਰ ਭਰਾ ਤੇ ਜੇ ਸਵਾਰੀ ਥੱਲੇ ਉਤਰ ਗਈ ਨਾ, ਹੁਣ ਬਰਾਬਰ ਕੇਸ ਕੰਡਕਟਰ ਦੇ ਬਰਾਬਰ ਪੈਂਦਾ ਹੈ, ਲਾਇਸੈਂਸ ਨਾਲ ਲੱਗਦਾ ਕੰਡਕਟਰ ਦਾ।
ਠੀਕ ਹੈ।
ਇਹਨੇ ਹਜੇ ਬੱਚਾ ਪੈਦਾ ਕਰਨਾ ਹੋਊਗਾ ਵਿਆਹ ਕਰਵਾ ਕੇ, ਪਰ ਇਹ ਤਾਂ ਪਹਿਲੀ ਮਾਰ ਚੁੱਕੇ ਨੇ।
ਮੈਂ ਸਮਝ ਗਿਆ। ਸੋ ਕਿਤੇ ਨਾ ਕਿਤੇ ਬਹੁਤ ਵੱਡੀਆਂ ਕਹਿੰਦੇ ਆ ਵੀ ਜੇ ਕੋਈ ਤੁਸੀਂ ਰਾਈਟਸ ਇੰਜੋਏ ਕਰਦੇ ਹੋ ਤਾਂ ਰਿਸਪੌਂਸਿਬਿਲਟੀਜ਼ ਵੀ ਸਮਝਣੀ ਚਾਹੀਦੀਆਂ ਨੇ। ਗੱਲ ਫਿਰ ਉਹੀ ਹੈ, ਪਹਿਲਾਂ ਤਾਂ 7-7 ਲੱਖ ਰੁਪਏ ਤੱਕ ਦੇ ਜੁਰਮਾਨੇ ਵਾਲੀਆਂ ਗੱਲਾਂ। ਤੇ ਬਾਈ ਹੁਣ ਬਾਈ ਜੀ ਕੁਝ ਕਹਿਣਾ ਚਾਹੁੰਦੇ ਹੋ, ਕੋਈ ਦਿਲ ਦੇ ਜਜ਼ਬਾਤ ਸਾਂਝੇ ਕਰਨਾ ਚਾਹੁੰਦੇ ਹੋ?
ਬਾਈ ਜੀ, ਗੱਲ ਇਹ ਹੈ ਵੀ ਜੇ ਜਿਹੜੀਆਂ 52 ਸਵਾਰੀਆਂ ਪਲੱਸ ਕਰੀਆਂ ਨੇ, ਦੇਖੋ ਜੇ ਹੁਣ ਆਪਾਂ ਓਵਰਲੋਡ ਸਵਾਰੀ ਲੱਦਾਂਗੇ, ਚੱਕਾਂਗੇ, ਪਹਿਲਾ ਨੰਬਰ ਤਾਂ ਗੱਡੀ ਬ੍ਰੇਕ ਨਹੀਂ ਮੰਨਦੀ।
ਹਾਂ, ਓਵਰਲੋਡ ਬਿਲਕੁਲ ਸੱਚ ਹੈ ਜੀ।
ਠੀਕ ਹੈ, ਠੀਕ ਹੈ ਜੀ।
ਖੱਬੇ 'ਚ ਬੈਲੈਂਸ ਨਹੀਂ ਬਣਦਾ।
ਤੇ ਫਿਰ ਸਾਡੇ ਕੰਡਕਟਰ ਡਰਾਈਵਰ ਭਾ ਨੇ, ਇਹਨਾਂ ਦੇ ਪੈਰ ਵੱਢੇ ਜਾਂਦੇ ਨੇ। ਜੇ ਉਹ ਫਿਰ ਮੂੰਹ ਲਪੇਟਿਆ ਹੁੰਦਾ ਇਹਨਾਂ ਦਾ, ਮੂੰਹ ਲਪੇਟਣ ਤੋਂ ਬਾਅਦ ਜੇ ਇਹਨਾਂ ਨੂੰ ਪੁੱਛਿਆ ਜਾਂਦਾ ਵੀ ਕਿੱਥੇ ਜਾਣਾ, ਅੱਗੋਂ ਪੁੱਠਾ ਬੋਲਦੀਆਂ ਨੇ।
ਹਾਂ, ਸੱਚ।
ਠੀਕ ਹੈ।
ਬਿਲਕੁਲ ਠੀਕ ਹੈ।
ਹਾਂ, ਉਹਨਾਂ ਦਾ ਹੱਕ ਬਣਦਾ ਪੁੱਛਣ ਦਾ ਵੀ ਭਾਈ ਜਾਣਾ ਕਿੱਥੇ ਹੈ, ਕੀ ਗੱਲਬਾਤ ਹੈ। ਅੱਧੇ ਤਾਂ ਟਿਕਟ ਨਹੀਂ ਲੈਂਦੇ, ਵਿੱਚ ਬੈਠੇ ਰਹਿੰਦੇ ਨੇ ਆਰਾਮ ਨਾਲ। ਉਦੋਂ ਬਾਅਦ ਸਾਡੇ ਇੰਸਪੈਕਟਰ ਆਉਂਦੇ ਨੇ, ਗੱਡੀਆਂ ਚੈੱਕ ਕਰਦੇ ਨੇ, ਕੋਈ ਨਾ ਕੋਈ ਫੜਿਆ ਜਾਂਦਾ ਵਿੱਚ, ਕਿਸੇ ਦੀ ਟਿਕਟ ਨਹੀਂ ਕੱਟੀ ਜਾਂਦੀ, ਬਹੁਤ ਔਖਾ ਉਹਦੇ ਵਿੱਚ ਮਤਲਬ ਰਿਪੋਰਟ ਬਣਦੀ ਹੈ। ਫਿਰ ਸਾਨੂੰ ਉਰੇ ਹਾੜੇ ਕੱਢਣੇ ਪੈਂਦੇ ਨੇ, ਕੋਈ ਗਿਰ ਗਿਆ ਕਰ ਗਿਆ, ਇੱਥੇ ਗੱਡੀ ਨਹੀਂ ਰੋਕੀ, ਉੱਥੇ ਨਹੀਂ ਰੋਕੀ। ਸਾਨੂੰ ਮੁਸ਼ਕਲਾਂ ਬਹੁਤ ਜ਼ਿਆਦਾ ਨੇ ਕੰਡਕਟਰਾਂ ਡਰਾਈਵਰਾਂ ਨੂੰ। ਇਹਨਾਂ ਲੋਕਾਂ ਦਾ ਸਾਥ ਦੇਣਾ ਚਾਹੀਦਾ ਇਹਨਾਂ ਨੂੰ ਸਾਡਾ ਵੀ ਇਹ ਇਸ ਤਰ੍ਹਾਂ ਵੀ ਇਹ ਕਾਹਦੇ ਵਾਸਤੇ 52 ਸੀਟਾਂ ਸਵਾਰੀ ਕਰੀ ਹੈ, ਇਹਨਾਂ ਦਾ ਬਿਲਕੁਲ ਹੱਕ ਬਣਦਾ ਹੈ। ਜੇ ਇਹ ਰੋਸ ਮੁਜ਼ਾਹਰਾ ਸਰਕਾਰ ਨਾ ਕਰਨ, ਸੜਕਾਂ ਤੇ ਧਰਨੇ ਲਾਉਣ, ਬੱਸਾਂ ਵਾਲਿਆਂ ਨਾਲ ਕਿਉਂ ਲੜਦੇ ਨੇ ਇਹ? ਬੱਸਾਂ ਨਾਲ ਕੀ ਮਤਲਬ ਹੈ ਲੜਨ ਦਾ?
ਬੱਸਾਂ ਵਾਲਿਆਂ ਨੇ ਬੱਸ ਖਰੀਦਣੀ ਨਹੀਂ, ਬੱਸਾਂ ਸਰਕਾਰ ਨੇ ਖਰੀਦਣੀ ਹੈ।
ਅਸੀਂ ਦੋ ਬੰਦੇ ਅਸੀਂ ਬੱਸ ਦੇ ਵਿੱਚ ਦੋ ਬੰਦੇ ਆ, ਇਹ 50 ਬੰਦੇ ਖੜੇ ਨੇ, ਕੋਈ ਕੁਛ ਬੋਲਦਾ, ਕੋਈ ਕੁਛ ਬੋਲਦਾ ਹੈ।
ਤੁਸੀਂ ਤਾਂ ਖਰੀਦਣੀ ਨਹੀਂ।
ਕਈ ਤਾਂ ਸਾਨੂੰ ਕੁੱਟਣ ਤੱਕ ਆਉਂਦੇ ਨੇ।
ਇਹ ਵੀ ਹਾਲਾਤ ਬਣ ਜਾਂਦੇ ਆ।
ਹਾਂ, ਕਈ ਸਾਡੇ ਕੱਪੜੇ ਪਾੜਨ ਤੱਕ ਬਿਲਕੁਲ ਆਉਂਦੇ ਨੇ, ਕਈ ਬੰਦੇ ਸਾਨੂੰ ਕੁੱਟਣ ਤੱਕ ਆਉਂਦੇ ਨੇ, ਕਈ ਤਾਂ ਫੋਨ ਤੇ ਕਹਿੰਦੇ ਨੇ ਅੱਗੇ ਆ ਜਾਈਂ, ਅਸੀਂ ਬੰਦੇ ਬੁਲਾਉਂਦੇ ਆ, ਤੈਨੂੰ ਸੁਧਾਰਾਂਗੇ, ਫਲਾਣਾ ਕਰਾਂਗੇ।
ਲੜਾਈ ਤਾਂ ਲੜਾਈ ਵੱਖਰੀ ਰਹੀ, ਲੇਡੀਜ਼ ਇੰਨੀ ਪੜ੍ਹੀ ਲਿਖੀ, ਬੀਏ ਐਮਏ ਕੌਮ। ਕਈ ਵਾਰੀ ਤਾਂ ਆਫੀਸਰ ਉਹ ਹੁੰਦੇ ਨੇ ਲਾਲ ਬੱਤੀ ਵਾਲੇ ਵੀ ਸਾਡੇ ਨਾਲ ਆਪਣਾ ਚੰਡੀਗੜ੍ਹ 'ਚ ਜਾਂਦੇ ਨੇ, ਜਾਂਦੇ ਨੇ ਲਾਲ ਬੱਤੀ ਵਾਲੇ ਆਫੀਸਰ ਵੀ ਆਪਣੀ ਗੱਡੀ ਨਹੀਂ ਲੈ ਕੇ ਜਾਂਦੇ।
ਜ਼ਿਆਦਾ ਮੁਸ਼ਕਲ ਹੋ
ਉਹ ਵੀ ਕਈ ਵਾਰੀ ਸਾਨੂੰ ਗਲਤ ਬੋਲ ਬੈਠੇ ਹੁੰਦੇ ਨੇ।
ਦੱਸ ਹੈ।
ਨੰਬਰ 2, ਜਿਹੜੀ ਇਹਦਾ ਗੱਲ ਹੋ ਚੁੱਕੀ ਹੋ ਚੁੱਕੀ ਹੈ, ਸਾਡਾ ਕਿਰਪਾ ਕਰਕੇ ਤੁਸੀਂ ਵੀ ਉੱਪਰ ਆਵਾਜ਼ ਪਹੁੰਚਾ ਦਿਓ।
ਪੱਕਾ ਰਹਿ ਗਿਆ। ਪ੍ਰੋਮਿਸ ਹੈ, ਮੈਂ ਪਹੁੰਚਾਊ ਯਾਰ।
ਪ੍ਰਧਾਨ ਮੰਤਰੀ ਵੀ ਹੈ, ਜੋ ਵੀ ਹੈ, ਜਿਸ ਨੇ ਵੀ ਇਹ ਰੂਲ ਬਣਾਇਆ ਹੈ, ਕਿਰਪਾ ਕਰਕੇ ਤੁੜਵਾ ਦਿਓ।
ਕੀ ਬਾਤ! ਸੋ ਕਿਤੇ ਨਾ ਕਿਤੇ ਕੇਂਦਰ ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀਆਂ ਕਰ ਰਹੇ ਆ ਇਹ ਸਾਰਾ ਜੋ ਡਰਾਈਵਰ ਤੇ ਕੰਡਕਟਰ ਜਾਂ ਮੁਲਾਜ਼ਮ ਕੱਚੇ ਪੱਕੇ ਭਾਈਚਾਰਾ ਹੈ ਕਿ ਜੇ ਤੁਸੀਂ ਕਾਨੂੰਨ ਬਣਾ ਦਿੱਤੇ ਹੈ ਕਿ ਲੱਖਾਂ ਦਾ ਜੁਰਮਾਨਾ, ਕਿੰਨੇ ਹੀ ਸਾਲਾਂ ਦੀ ਸਜ਼ਾ, ਜੇਕਰ ਅਚਾਨਚੱਕ ਗਲਤੀ ਨਾਲ ਕੁਝ ਹੋ ਗਿਆ ਤਾਂ ਅਸੀਂ ਤਾਂ ਰੁਲਾਂਗੇ ਹੀ ਰੁਲਾਂਗੇ, ਸਾਡੇ ਪਰਿਵਾਰਾਂ ਦੇ ਪਰਿਵਾਰ ਰੁਲ ਜਾਣਗੇ। ਸੂਬਾ ਸਰਕਾਰ ਨੂੰ ਬੇਨਤੀਆਂ ਨੇ ਕਿ ਜੇਕਰ ਤੁਸੀਂ ਬੱਸਾਂ ਦੀ ਗਿਣਤੀ ਵਧਾ ਲਓ, ਆਪਣੇ ਗੁਆਂਢੀ ਸੂਬੇ ਹੈ, ਬੱਸਾਂ ਸਰਕਾਰੀ ਚੱਲਦੀਆਂ ਨੇ, ਇੱਥੇ ਤਾਂ ਫਿਰ ਵੀ ਪ੍ਰਾਈਵੇਟ ਵਿੱਚ ਵੜੇ ਹੋਏ ਨੇ, ਪਰ ਕੋਈ ਗੱਲ ਨਹੀਂ, ਰੋਟੀ ਹਰੇਕ ਨੇ ਖਾਣੀ ਹੈ। ਪਰ ਜੇਕਰ ਥੋੜਾ ਧਿਆਨ ਦਿੱਤਾ ਜਾਵੇ, ਬੱਸਾਂ ਦੀ ਨਫਰੀ ਵਧਾਈ ਜਾਵੇ, ਗੇੜੇ ਵਧਾਏ ਜਾਣ, ਫਿਰ ਇਹ 52 ਸੀਟਾਂ ਵਾਲੀ ਸਮੱਸਿਆ ਨਾ ਆਵੇ। ਜਿੱਦਾਂ ਬਾਈ ਜੀ ਨੇ ਕਿਹਾ ਸੀਗਾ ਕਿ ਅਸੀਂ ਦੋ ਜਾਣੇ ਹੁੰਨੇ ਆ, ਇੱਕ ਡਰਾਈਵਰ ਇੱਕ ਕੰਡਕਟਰ, ਵਿੱਚ 52 ਬੰਦੇ ਹੋਣ, ਅਸੀਂ ਗਿਣ ਕੇ ਮੈਨੇਜ ਵੀ ਕਰ ਲਈਏ, ਪਰ ਜਦੋਂ 60, 70, 80 80 ਲੋਕ ਭਰ ਜਾਂਦੇ ਆ ਲੜਨ ਨੂੰ, 100 100 ਵੀ 100 ਤੋਂ ਉੱਪਰ, ਯਾਨੀ 100 ਦੀ ਸੈਂਚਰੀ ਸੈਂਚਰੀ ਵੱਜਦੀ ਹੈ, ਯਾਨੀ ਕਿ ਦੁੱਗਣੇ ਵਿਚਕਾਰ ਲਾਂਘੇ 'ਚ ਪਾ ਕੇ 100 100 ਜਾਣੇ ਇਕੱਠੇ ਹੋ ਜਾਂਦੇ ਨੇ, ਫਿਰ ਖਾਣ ਨੂੰ ਪੈਂਦੇ ਆ, ਲੜਨ ਨੂੰ ਪੈਂਦੇ ਆ।
100 ਤੋਂ ਉੱਪਰ ਲੰਘਦੀ ਆ।
ਤੇ ਕਿਤੇ ਨਾ ਕਿਤੇ ਇਹ ਵੀ ਇਨਸਾਨ ਨੇ, ਇਹ ਵੀ ਇਨਸਾਨ ਨੇ, ਇਹ ਵੀ ਉਹੀ ਮਾਵਾਂ ਦੇ ਪੁੱਤ ਨੇ ਜਿਹੜੇ ਭੈਣਾਂ ਦੇ ਭਰਾ ਨੇ, ਜਿਹੜੇ ਕੰਮਕਾਰ ਕਰਨ ਲਈ, ਪਰਿਵਾਰ ਪਾਲਣ ਲਈ ਬਾਹਰ ਆਉਂਦੇ। ਬੋਲੋ ਹੀ ਬੋਲੋ, ਲੈ ਖੁੱਲ ਕੇ ਬੋਲੋ।
ਸਾਹਿਬ ਜੀ, ਇੱਕ ਗੱਲ ਦੱਸੋ, ਜ਼ਿੰਦਗੀ ਦੇ ਵਿੱਚ ਡਰਾਈਵਰ ਨੂੰ ਰੀੜ੍ਹ ਦੀ ਹੱਡੀ ਕਿਹਾ।